ਆਵਾਰਾ ਕੁੱਤੇ ਨੇ ਉਸ ਵੇਲੇ ਦੋ ਧਿਰਾਂ ਨੂੰ ਆਪਸ ਦੇ ਵਿੱਚ ਲੜਾ ਦਿੱਤਾ ਜਿਸ ਦੌਰਾਨ ਇਹ ਪੂਰਾ ਮਾਮਲਾ ਖੂਨੀ ਰੂਪ ਦੇ ਵਿੱਚ ਧਾਰਨ ਹੋ ਗਿਆ ਅੰਮ੍ਰਿਤਸਰ ਦੇ ਅਧੀਨ ਆਉਂਦੇ ਇੱਕ ਇਲਾਕੇ ਦੇ ਵਿੱਚ ਆਵਾਰਾ ਕੁੱਤਿਆਂ ਦੇ ਮਸਲ ਨੂੰ ਲੈ ਕੇ ਦੋ ਧਿਰਾਂ ਵਿੱਚ ਘਾਰ ਹੋਈ ਟਕਰਾਅ ਨੇ ਜਾਨਲੇਵਾ ਰੂਪ ਧਾਰਨ ਕਰ ਲਿਆ ਇੱਕ ਧਿਰ ਵੱਲੋਂ ਦੂਜੀ ਧਿਰ ਤੇ ਬੇਰਹਿਮੀ ਦੇ ਨਾਲ ਹਮਲਾ ਕੀਤਾ ਜਿਸ ਦੌਰਾਨ ਇੱਕ ਬਜ਼ੁਰਗ ਵਿਅਕਤੀ ਦੀ ਦਾੜੀ ਪੁੱਟੀਗੇ ਤੇ ਉਸਦੇ ਨਾਲ ਭਾਰੀ ਕੁੱਟਮਾਰ ਕੀਤੀ ਜਦੋਂ ਬਜ਼ੁਰਗ ਦੇ ਬੱਚੇ ਆਪਣੇ ਪਿਤਾ ਨੂੰ ਛਡਾਉਣ ਲਈ ਮੌਕੇ ਤੇ ਪਹੁੰਚੇ ਤਾਂ ਹਮਲਾਵਾਰਾਂ ਵੱਲੋਂ ਉਹਨਾਂ ਤੇ ਵੀ ਹਮਲਾ ਕਰ ਦਿੱਤਾ ਜਿਸ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਤੇ ਉਹਨਾਂ ਨੇ ਹੁਣ ਇਨਸਾਫ਼ ਦੀ ਮੰਗ ਕੀਤੀ ਹੈ ਤੋਂ ਦੇ ਰਹਿਣ ਵਾਲੇ ਇੱਕ ਸੀਸੀਟੀਵੀ ਵਾਇਰਲ ਹੋ ਰਹੀ ਹੈ ਕੀ ਕਾਰਨ ਕੀ ਹੈ ਝਗੜੇ ਦਾ ਉਹ ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਮੈਨੂੰ ਕੁੱਤਾ ਪਿਆ ਹੈਗਾ ਤਾਂ ਕੁੱਤੇ ਨੇ ਬੈਕ ਕੀਤਾ ਮੋਟਰਸਾਈਕਲ ਦੇ ਉੱਤੇ ਤੇ ਜਦੋਂ ਮੋਟਰਸਾਈਕਲ ਮੇਰਾ ਨਾਲ ਹੀ ਡੇ ਪਿਆ ਤੇ ਨਾਲ ਹੀ ਮੈਨੂੰ ਉਹ ਦੰਦੀ ਵੱਢਣ ਲੱਗਾ ਤੇ ਮੈਂ ਰੋੜਾ ਮਾਰਿਆ ਕੁੱਤੇ ਨੂੰ ਕੁੱਤੇ ਨੂੰ ਰੋੜਾ ਮਾਰਿਆ ਤੇ ਚਲੋ ਮੜੇ ਮੋਟਾ ਮੈਂ ਉਹਨੇ ਦਬਕਾ ਮਾਰਿਆ ਗੱਲ ਵੀ ਕੱਢਤੀ ਚਲੋ ਕੁੱਤੇ ਨੂੰ ਕੱਢੀ ਨਾ ਮੈਂ ਹੋਰ ਕੇ ਇਹਨੂੰ ਤਨੀ ਨਾ ਕੱਢੀ ਉਹਨਾਂ ਆਣ ਤੇ ਮਾਂ ਪੁੱਤਾਂ ਨੇ ਤੇ ਮੇਰੀ ਜਸਤਾਰ ਲਾਈ ਨਾਲੇ ਮੇਰਾ ਢਾੜਾ ਖੋਇਆ ਤੇ ਮੇਰੀ ਮੈਨੂੰ ਮਤਲਬ ਗਾਲ ਮੰਦਾ ਕੀਤਾ ਤੇ ਥੱਲੇ ਛੋਟ ਕੇ ਮੈਨੂੰ ਮਤਲਬ ਬਾਰ ਬੁਟਿਆ ਵੀ ਤੇ ਉਦੋਂ ਬਾਅਦ ਮੈਂ ਆਪਣੇ ਘਰ ਜਾ ਕੇ ਗੱਲ ਕੀਤੀ ਤੇ ਮੇਰੇ ਬੇਟੇ ਨੇ ਆਣ ਕੇ ਉਹਨਾਂ ਨੂੰ ਪੁੱਛਿਆ ਕੋਈ ਕਿਸੇ ਤਰ੍ਹਾਂ ਤੋਂ ਉਹਨਾਂ 15 16 ਮੁੰਡੇ ਲਿਆ ਕੇ ਤੇ ਗੱਲ ਪਵਾ ਕੇ ਤੇ ਸਾਨੂੰ ਪਿਓ ਪੁੱਤਾਂ ਨੂੰ ਕੁੱਟਿਆ ਤੇ ਸਾਡੇ ਕੋਈ ਸੀਸੀਟੀਵੀ ਹੈਗੀ ਆ ਸਭ ਕੋਈ ਹੈਗੀ ਆ ਤੇ 2 ਮਹੀਨੇ ਹੋ ਗਏ ਕਿੰਨਾ ਕਿੰਨੇ ਦਿਨ ਹੋ ਗਏ ਇਹ ਇਹ 2 ਮਹੀਨੇ ਹੋ ਜਾਣੇ ਜੇ ਕੱਲ 5 ਤਰੀਕ ਨੂੰ ਤੁਸੀਂ ਪੁਲਿਸ ਪ੍ਰਸ਼ਾਸਨ ਕੋ ਗਏ ਸੀ ਬੜਿਆਂ ਕੋ ਗਏ ਆ ਜੀ ਸਾਡੀ ਕੋਈ ਸੁਣਾਈ ਨਹੀਂ ਕੀਤੀ ਇਹਦਾ ਉਛਾਡੇ ਕੋ ਆਂਦੇ ਤੁਹਾਡੀ ਕਾਰਵਾਈ ਕੋਈ ਨਹੀਂ ਆ ਤੇ ਉਹ ਪੈਸਾ ਦੇ ਕੇ ਤੇ ਮਤਲਕ ਦਿਖਾਈ ਜਾਂਦੇ ਹਰ ਬੰਦੇ ਨੂੰ ਜਿਹੜਾ ਜਗਾ ਆਈਓ ਲੱਗਦਾ ਉਹਨੂੰ ਪੈਸੇ ਦੇ ਦਿੰਦੇ ਆ ਤੇ ਉਹ ਸਾਡੀ ਗੱਲ ਨਹੀਂ ਪਹਿਲਾਂ ਸਾਡੀ ਗੱਲ ਕਰਦੇ ਜਦੋਂ ਉਹ ਪੈਸੇ ਦੇ ਦਿੰਦੇ ਸਾਡੀ ਗੱਲ ਨਹੀਂ ਕਰਦੇ ਉਹ ਪੈਸੇ ਦੇ ਦੇ ਕੇ ਪ੍ਰੋਫੈਸ਼ਨ ਕੋ ਆਏ ਹੋ ਕਿ ਕਹਿੰਦੇ ਕਾਦੀ ਗੱਲੋਂ ਕਾਰਵਾਈ ਨਹੀਂ ਹੋਈ ਕੋਈ ਉਹ ਆਂਦੇ ਤੁਹਾਡੇ ਕਾਰਵਾਈ ਕੋਈ ਨਹੀਂ ਬੰਦੀ ਕਾਰਨ ਕੀ ਦੱਸ ਦੇ ਉਹ ਆਂਦੇ ਤੁਹਾਡੇ ਕੇਸ ਹੀ ਨਹੀਂ ਗਾਈਦਾ ਵੱਡਾ ਤੁਸੀਂ ਤੁਈਏ ਇਸ ਤਰ੍ਹਾਂ ਰਾਜੀਨਾਮਾ ਲਿਖ ਕੇ ਦੇ ਦਿਓ ਜੀ ਅਸੀਂ ਇਦਾਂ ਰਾਜੀਨਾਮਾ ਕਿਦਾਂ ਲਿਖ ਕੇ ਦੇ ਦਈਏ ਕਦੀ ਠਾ ਕੀ ਕਰਦੇ ਹੋ ਮੰਗੇ ਹੋਏ ਕਰਦੇ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਜੋ ਵੀ ਕਾਨੂੰਨੀ ਕਾਰਵਾਈ ਆ ਜੋ ਵੀ ਪਰਚਾ ਬੰਦਾ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਮੇਰਾ ਨਾਮ ਹਰਜੀਤ ਸਿੰਘ ਅਬਦਾਲਾ ਮੈਂ ਜ਼ਿਲ੍ਹਾ ਇੰਚਾਰਜ ਬੋਲਨ ਸਮਾਜਪਾਟੀ ਅੰਮ੍ਰਿਤਸਰ ਅਸੀਂ ਅੱਜ ਇਹਨਾਂ ਦਾ ਜਿਹੜਾ ਕੇਸ ਹੀ ਅੱਜ ਹੀ ਸਾਨੂੰ ਪਤਾ ਲੱਗਾ ਇਹ ਕਿਸ ਦੇ ਸੰਬੰਧ ਵਿੱਚ ਇਹ ਬਜ਼ੁਰਗਾ ਸੀਨੀਅਰ ਸਿਟੀ ਦਾ ਨਾ ਤੇ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਤੇ ਬਹੁਤ ਦੁੱਖ ਲੱਗਾ ਵੀ 2 ਮਹੀਨੇ ਤੋਂ ਇਹ ਖੱਜਲ ਖਰਾਬ ਹੋ ਰਹੀ ਆ ਤੇ ਐਸਐਚਓ ਸਾਹਿਬ ਨੂੰ ਫੋਨ ਕਰਕੇ ਉਹਨਾਂ ਕੋਲ ਟਾਈਮ ਲੈ ਕੇ ਆਪਾਂ ਮਿਲੇ ਆ ਉਹਨਾਂ ਨੇ ਇੱਥੇ ਰੀਜਨ ਇਹਨਾਂ ਦਾ ਇਹ ਦੱਸਿਆ ਕਿ ਇਹਨਾਂ ਦਾ ਜਿਹੜਾ ਜਿਹੜਾ ਏਰੀਆ ਹੈ ਠਾਣਾ ਇਹ ਠਾਣੇ ਨੂੰ ਨਹੀਂ ਲੱਗਦਾ ਜਿਹੜਾ ਜਿਹੜਾ ਕੇਸ ਹੈ ਇਹਨਾਂ ਦਾ ਉਹ ਥੋੜੀ ਜੀ ਜਗ੍ਹਾ ਦੇ ਜਗ੍ਹਾ ਇਧਰੋਂ ਇਧਰੋਂ ਹੁੰਦਾ ਕਰਕੇ ਉਹ ਦੂਜੇ ਠਾਣਾ ਠੇਰਾ ਠਾਣਾ ਹਿਰਕਮੋ ਦੇ ਅੰਡਰ ਜਾਂਦਾ ਤੇ ਅਸੀਂ ਚਲੋ ਇਹ ਕੱਟ ਕੇ ਦੇ ਰਹੇ ਹੁਣ ਉੱਥੇ ਉੱਥੇ ਟਰਾਂਸਫਰ ਕਰ ਰਹੇ ਕੇਸ ਜੇ ਕਾਰਵਾਈ ਨਹੀਂ ਹੋਏਗੀ ਤੇ ਫਿਰ ਭੋਜਨ ਸਮਾਜ ਪਾਰਟੀ ਵੱਡਾ ਸੰਘਰਸ਼ ਕਰੇਗੀ ਕਿਉਂਕਿ ਅਸੀਂ ਕਿਸੇ ਨੂੰ ਵੀ ਕਾਨੂੰਨ ਹੱਥ ਦੇ ਵਿੱਚ ਲੈਣ ਦੀ ਕਦੀ ਵੀ ਇਜਾਜ਼ਤ ਜਿਹੜਾ ਨਾਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਦੇਣਾ ਚਾਹੀਦਾ ਭੋਜਨ ਸਮਾ ਇਹ ਚੀਜ਼ ਦੇ ਉੱਤੇ ਜਿਹੜਾ ਪੈਰਾ ਦੇਗੀ ਜੇ ਨਾਂ ਇंसाफ ਮਿਲੇਗਾ ਫਿਰ ਅਸੀਂ ਜਿਹੜਾ ਆਪ ਮੈਦਾਨ ਦੇ ਵਿੱਚ ਆਵਾਂਗੇ ਕਿਉਂਕਿ ਕਦੀ ਵੀ ਇਦਾਂ ਨਹੀਂ ਹੁੰਦਾਂਗੇ ਸਹੀ ਠੀਕ ਉਹਨਾਂ ਨੂੰ ਪਤਾ ਲੱਗਿਆ ਪ੍ਰੋਸੀਡਰ ਇਹ ਬੜੀ ਤਕੜੀ ਅੰਗੇਲੀ ਹੈ ਜੀ ਇਹਨਾਂ ਨੂੰ ਇੰਨਾਂ ਚੀਜ਼ਾਂ ਦਾ ਇਹਨੂੰ ਪੁਲਿਸ ਨੂੰ ਨਾ ਨੌਲੇਜ ਹੋਣਾ ਇਹ ਬਹੁਤ ਵੱਡੀ ਗੱਲ ਹੈ ਬੜਾ ਤਕੜਾ ਫੇਲੀਅਰ ਆ ਕਿ ਜਿਹੜਾ ਇਹਨਾਂ ਨੂੰ ਆਪਣੇ ਹਦੂਦ ਦਾ ਨਹੀਂ ਪਤਾ ਵੀ ਸਾਡੀ ਹਦੂਦ ਦੇ ਵਿੱਚ ਕੀ ਆਉਂਦਾ ਕਿ ਨਹੀਂ ਆ ਰਿਹਾ 2 ਮਹੀਨੇ ਤੋਂ ਬਜ਼ੁਰਗਾਂ ਖੱਜਲ ਖਰਾਬ ਹੋ ਰਹੇ ਆ ਸੀਨੀਅਰ ਸਿਟੀਜਨਾਂ ਨੂੰ ਥੋੜੀ ਪੁਲਿਸ ਨੂੰ ਜੜੀ ਇਹ ਸ਼ਰਮ ਹੋਣੀ ਚਾਹੀਦੀ ਆ ਵੀ ਅਸੀਂ ਕੀ ਕਰ ਰਹੇ ਇਹਨਾਂ ਖੱਜਲ ਖਿਲਾਫ ਕਰ ਰਹੇ ਆ ਕਿਉਂਕਿ ਪੁਲਿਸ ਦਾ ਕੰਮ ਹੈਗਾ ਵਾ ਕਿਸੇ ਨੂੰ ਵੀ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕਰਨਾ ਕਿਸੇ ਨੂੰ ਇਸ ਤਰ੍ਹਾਂ ਕੋਈ ਵੀ ਹਥਿਆਰ ਲੈ ਕੇ ਇਹਨਾਂ ਤੇ ਜਿਹੜਾ ਹਥਿਆਰਾਂ ਦੇ ਨਾਲ ਸੱਟਾਂ ਲਾ ਦੇਣੀਆਂ ਬੜੀ ਦੁੱਖ ਵਾਲੀ ਗੱਲ ਆ ਤੇ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਇਹ ਸਰ ਗੱਲ ਇਦਾਂ ਹੈ ਕਿ 5 11 52 ਨੂੰ ਇਹ ਮੇਰੇ ਫਾਦਰ ਸਾਹਿਬ 12:30 ਵਜੇ ਫਰੀ ਹੋ ਕੇ ਆਪਣੇ ਡੇਰੀ ਫਾਰਮ ਤੋਂ ਮਾਲ ਡੰਗਰਾਂ ਨੂੰ ਪੱਠੇ-ਪੱਠੇ ਪਾ ਕੇ ਜੋ ਵੀ ਉਹ ਨਿਕਲੇ ਸੀ ਰਸਤੇ ਵਿੱਚ ਇੱਕ ਘਰ ਹੁੰਦਾ ਹੈ ਉਹ ਘਰ ਵਾਲੇ ਨੇ ਕੁੱਤੇ ਬੜੇ ਰੱਖੇ ਆ ਤਿੰਨ ਚਾਰ ਆਪਣੇ ਕੁੱਤੇ ਪਾਲੇ ਅੰਦਰ ਪਰ ਉਹ ਵਾਰਾ ਬਾਾਰ ਛੜ ਛੜਦਾ ਹੈ ਤਾਂ ਉਹ ਕੁੱਤੇ ਹੁੰਦੇ ਜਾਂਦੇ ਨੇ ਬੜਾ ਪੈਂਦੇ ਆ ਬਾਈਟ ਕਰਦੇ ਆ ਹੁਣ ਉਸ ਦਿਨ ਵੀ ਮੇਰੇ ਫਾਦਰ ਸਾਹਿਬ 12:30 ਤੋਂ 1 ਵਜੇ ਦੇ ਕਰੀਬ ਬਾਹਰ ਜਿਹੜੋ ਘਰ ਨੂੰ ਆਉਣ ਲੱਗੇ ਉਹ ਕੁੱਤਾ ਭੱਜ ਆਇਆ ਉਹਨਾਂ ਦਾ ਅੰਦਰੋਂ ਤੇ ਫੜ ਕੇ ਬਾਈਕ ਦੇ ਉੱਤੇ ਜੰਪ ਕਰਕੇ ਗੱਲ ਨੂੰ ਪਿਆ ਉਹ ਸਿੱਧਾ ਗੱਲ ਨੂੰ ਅਟੈਕ ਕਰਦਾ ਇੱਕ ਕੁੱਤਾ ਤੇ ਉਹਨੂੰ ਜਦੋਂ ਪੱਥਰ ਮਾਰਿਆ ਤਾਂ ਉੱਤੋਂ ਜਿਹੜਾ ਜਿਹੜਾ ਕੁੱਤੇ ਰੱਖੇ ਜਿਸ ਮੁੰਡੇ ਨੇ ਉਹ ਆਪਣੀ ਮਦਰ ਦੇ ਨਾਲ ਆ ਕੇ ਮੇਰੇ ਫਾਦਰ ਸਾਹਿਬ ਦੇ ਗੱਲ ਪਿਆ ਉਹਨਾਂ ਦਾ ਦਾੜਾ ਪੁੱਟਿਆ ਤੇ ਉਹਨਾਂ ਦੀ ਦਸਤਾਰ ਵਗੈਰਾ ਲਾਈ ਤੇ ਜਦੋਂ ਇਹਨਾਂ ਨੇ ਘਰੇ ਆ ਗਏ ਸਾਨੂੰ ਦੱਸਿਆ ਤਾਂ ਆਪਾਂ ਪੁੱਛਣ ਲਈ ਮੈਂ ਤੇ ਮੇਰਾ ਬ੍ਰਦਰ ਗਏ ਆ ਤੇ ਉਹ ਮੁੰਡੇ ਨੇ ਆਪਣੇ ਚਾਚੇ ਸਮੇਤ ਆਪਣੇ ਮਾਸੜ ਸਮੇਤ ਹੋਰ 15 ਤੋਂ 18 ਬੰਦੇ ਉਹਦਾ ਫਾਦਰ ਸਿਰਫ ਉਫਰ ਸਮੇਤ ਸਾਡੇ ਤੇਜਦਾਰ ਹਥਿਆਰਾਂ ਦਾਤਰ ਕਿਰਪਾਨਾਂ ਨਾਲ ਹਮਲਾ ਕਰਤਾ ਜੈਸਾ ਲਉ ਲਹਾਨ ਆਪਾਂ ਹੁੰਦੇ ਹੋਏ ਤੇ ਥਾਣਾ ਸਦਰ ਵਿਖੇ ਪਹੁੰਚੇ ਥਾਣਾ ਸਰ ਤਿੰਨੇ ਜਾਣੇ जख्मी ਸੀ ਮੇਰੇ ਫਾਦਰ ਸਾਹਿਬ ਤੇ ਮੇਰਾ ਬ੍ਰਦਰ ਹੀ ਆਪਾਂ ਤਿੰਨੇ ਆਏ ਆ ਤੇ ਇੱਥੇ ਆ ਕੇ ਇਹਨਾਂ ਨੇ ਡਾਕਟਰ ਕੱਟ ਕੇ ਸਾਨੂੰ ਦਿੱਤੀ ਆ ਸਿਵਲ ਹਸਪਤਾਲ ਆਪਾਂ ਮੁਲਾਜਾ ਕਰਾਇਆ ਜੋ ਵੀ ਹੋਇਆ ਤੇ ਹੁਣ ਇਹ ਥਾਣਾ ਸਦਰ ਵਾਲੇ ਸਾਨੂੰ ਬੜਾ ਖਰਾਬ ਕਰ ਰਹੇ ਆ। ਸਾਨੂੰ ਕਹਿ ਰਹੇ ਕਿ ਤੁਹਾਡਾ ਜੀ ਵਕੂਆ ਨਹੀਂ ਪੈਂਦਾ। ਸਾਨੂੰ 25 ਦਿਨਾਂ ਬਾਅਦ ਦੱਸਦੇ ਆ ਕਿ ਤੁਹਾਡਾ ਥਾਣੇ ਦਾ ਇਹ ਵਕੂਆ ਹੀ ਨਹੀਂ ਪੈਂਦਾ। ਜੇ ਵਕੂਆ ਨਹੀਂ ਪੈਂਦਾ ਤਾਂ ਤੁਸੀਂ ਦੂਜੇ ਥਾਣੇ ਟਰਾਂਸਫਰ ਕਰੋ ਹਾਂ। ਇਹ ਸਬੰਧੀ ਮੈਂ ਸੀਪੀ ਸਾਹਿਬ ਦੇ ਜੀ ਦਰਖਾਸਤਾਂ ਗਈਆਂ। ਇੱਕ ਨਹੀਂ ਦੋ ਨਹੀਂ ਤਿੰਨ ਦਰਖਾਸਤਾਂ ਉੱਥੋਂ ਆਗੀਆਂ ਉਹਨਾਂ ਦਾ ਕੋਈ ਰਿਪਲਾਈ ਨਹੀਂ ਕਰਦੇ। ਇਹ ਉਹ ਆਈਓ ਨੂੰ ਉਹ ਜਿਹੜਾ ਮੇਨ ਆਈਓ ਜਿਹੜਾ ਇਨਕੁਆਇਰੀ ਆਫਿਸਰ ਹੀ ਉਹ ਆਪਣੀ ਬਦਲੀ ਕਰਾ ਕੇ ਚਲ ਗਿਆ। ਦੂਜੇ ਜਿਹੜੇ ਨਵੇਂ ਆਈਓ ਨੂੰ ਦਿੰਦੇ ਹੀ ਉਹਨੂੰ ਜਿਹੜਾ ਔਨ ਡਿਊਟੀ ਹੈ ਹੀ ਨਹੀਂ ਦੂਜਾ ਵੀ ਚੇਂਜ ਹੋ ਗਿਆ ਹੁਣ ਤੀਜੇ ਨੂੰ ਦਿੱਤਾ ਤੀਜਾ ਉਹਦਾ ਛੁੱਟੀ ਦੇ ਰਿੰਦਾ ਨਾ ਫੋਨ ਚੱਕਦਾ ਸਾਨੂੰ ਬਹੁਤ ਖੱਜੇ ਖਰਾਬ ਕੀਤਾ 2 ਮਹੀਨੇ ਪਰਸੋ 5 ਤਰੀਕ ਨੂੰ ਹੋਣਿਆ ਸਾਡੀ ਇੱਕ ਪੈਸੇ ਦੀ ਸੁਣਵਾਈ ਨਹੀਂ ਏ ਥਾਣੇ ਨੇ ਕੀਤੀ ਆਪਾਂ ਖੱਜਲ ਖਰਾਬ ਹੋ ਕੇ ਏਸੀਐਮ ਮਾਨ ਤੱਕ ਦਰਖਾਸਤਾਂ ਚੱਲ ਗਈਆਂ ਉਹ ਵੀ ਇਹਨਾਂ ਦੇ ਮੇਲ ਰਾਈ ਇੱਥੇ ਪਹੁੰਚ ਚੁੱਕੀਆਂ ਪਰ ਉਹਨੂੰ ਵੀ ਕੋਈ ਸੀਐਮ ਮਾਨ ਨੂੰ ਵੀ ਨਹੀਂ ਕੋਈ ਸਮਝ ਦੇ ਆਪਾਂ ਬਹੁਤ ਦੁਖੀ ਹੋਏ ਆ ਤੇ ਬਹੁਤ ਮੰਗਸਰ ਜੋ ਪਰਚਾ ਬਣਦਾ ਹੈ ਉਹ ਪਰਚਾ ਦਿੱਤਾ ਜਾਵੇ ਬੰਦਿਆਂ ਦੇ ਖਿਲਾਫ ਤੇ ਉਹ ਅੱਜ ਵੀ ਬੜਕਾ ਮਾਰਦੇ ਆ ਕੋਠੇ ਦੇ ਕਿ ਸਾਡਾ ਕੀ ਵਿਗਾੜ ਲਿਆ ਸਾਡਾ ਕੀ ਪੱਟ ਲਿਆ ਇਹੋ ਜਿਹੇ ਗੱਲਾਂ ਕਰਦੇ ਆ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਕਟਨਾਸਤਾਨ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਚੁੱਕੀ ਹੈ ਜਿਸ ਵਿੱਚ ਨੌਜਵਾਨ ਅਤੇ ਉਸਦੇ ਬਜ਼ੁਰਗ ਪਿਤਾ ਨਾਲ ਕੀਤੀ ਗਈ ਕੁੱਟਮਾਰ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ ਜਿବାਬ ਜੁਦ ਵੀ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਾ ਹੋਣਾ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਗੰਭੀਰ ਸਵਾਲ ਖੜੇ ਕਰਦਾ ਹੈ ਸਿੱਧੇ ਤੌਰ ਤੇ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਦੇ ਉੱਤੇ ਕਾਰਵਾਈ ਨਾ ਕਰਨ ਦੇ ਵੀ ਇਲਜ਼ਾਮ ਲਗਾਏ ਨੇ ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਅਤੇ ਸਰਕਾਰੀ ਸਮਾਂਮਲ ਦੇ ਵਿੱਚ ਦਖਲ ਦੇ ਕੇ ਪੀੜਤ ਪਰਿਵਾਰ ਨੂੰ ਕੀ ਇਨਸਾਫ ਦਿਵਾਉਂਦਾ ਹੈ ਜਾਂ ਫਿਰ ਨਹੀਂ ਹਕੀਕਤਰੀ ਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ